ਦੋਸਤੋ, ਮੇਰੀ ਮਿੰਨੀ ਕਹਾਣੀ ਦਾ ਨਾਂ ਹੈ ਗਹਿਰੀ ਮੁਸਕੁਰਾਹਟ। ਕੰਮ ਵਾਲੀ ਕਮਲਾ ਬਾਈ ਬਾਹਰ ਦਾ ਮੇਨ ਗੇਟ ਖੋਲ੍ਹ ਕੇ ਕੋਠੀ ਦੇ ਅੰਦਰ ਦਾਖਲ ਹੋਈ ਤਾਂ ਅੰਦਰੋਂ ਸਾਹਿਬ ਜੀ ਤੇ ਮੈਡਮ ਦੇ ਲੜਨ ਦੀਆਂ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸਨ। ਉਹ ਉੱਥੇ ਹੀ ਖੜ੍ਹ ਗਈ ਤੇ ਗੱਲਾਂ ਸੁਣਨ ਲੱਗੀ। ਸਾਹਿਬ ਜੀ ਕਿਸੇ ਮਹਿਕਮੇ ਦੇ ਉੱਚ ਅਧਿਕਾਰੀ ਤੇ ਮੈਡਮ ਸਮਾਜ ਸੇਵਿਕਾ ਹਨ। ਝਗੜਾ ਸਾਹਿਬ ਜੀ ਦੇ ਮਾਤਾ ਪਿਤਾ ਨੂੰ ਲੈ ਕੇ ਹੋ ਰਿਹਾ ਸੀ, ਜੋ ਆਪਣੇ ਛੋਟੇ ਪੁੱਤਰ ਕੋਲ ਪਿੰਡ ਰਹਿੰਦੇ ਹਨ। ਮੈਡਮ ਕਹਿ ਰਹੀ ਸੀ, "ਉਹਨਾਂ ਪੇਂਡੂਆਂ ਨੂੰ ਇੱਥੇ ਲਿਆਉਣਾ ਠੀਕ ਨਹੀਂ, ਸਾਡੇ ਰਹਿਣ ਸਹਿਣ ਵਿੱਚ ਰੁਕਾਵਟ ਪੈਦਾ ਹੋਵੇਗੀ। ਜਦੋਂ ਪਿੰਡ ਹੀ ਉਹਨਾਂ ਲਈ ਹਰ ਮਹੀਨੇ ਬੁੱਕ ਭਰ ਕੇ ਰੁਪਈਏ ਦਿੰਦੇ ਤਾਂ ਉਹਨਾਂ ਨੂੰ ਇੱਥੇ ਲਿਆਉਣ ਦੀ ਕੀ ਜ਼ਰੂਰਤ ਹੈ?" ਸਾਹਿਬ ਨੇ ਕੰਨ ਪਾੜਵੀਂ ਆਵਾਜ਼ ਵਿੱਚ ਕਿਹਾ, "ਉਹ ਮੇਰੇ ਮਾਂ-ਬਾਪ ਨੇ। ਮੈਂ ਅੱਜ ਜੋ ਵੀ ਹਾਂ, ਉਹਨਾਂ ਦੀ ਬਦੌਲਤ ਹਾਂ। ਉਹਨਾਂ ਮੈਨੂੰ ਇਸ ਮੁਕਾਮ 'ਤੇ ਪਹੁੰਚਾਉਣ ਲਈ ਆਪਣੀਆਂ ਖਾਹਿਸ਼ਾਂ ਦੀ ਕੁਰਬਾਨੀ ਦਿੱਤੀ ਹੈ। ਜੋ ਤੂੰ ਇਹ ਐਸ਼ੋ-ਆਰਾਮ ਦੀ ਜ਼ਿੰਦਗੀ ਜੀ ਰਹੀ ਹੈ ਨਾ, ਯਾਦ ਰੱਖ, ਉਹਨਾਂ ਦੀ ਦਿੱਤੀ ਹੋਈ ਹੈ।" ਮੈਡਮ ਅਜੇ ਵੀ ਡਾਰਲਿੰਗ ਡਾਰਲਿੰਗ ਕਰਦੀ ਜਿੱਦ ਕਰ ਰਹੀ ਸੀ ਕਿ ਮਾਂ-ਬਾਪ ਨੂੰ ਸ਼ਹਿਰ ਨਾ ਲਿਆਂਦਾ ਜਾਵੇ। ਕਮਲਾ ਬਾਈ ਨੂੰ ਕੱਲ੍ਹ ਵਾਲੀਆਂ ਗੱਲਾਂ ਯਾਦ ਆਉਣ ਲੱਗੀਆਂ, ਜਦੋਂ ਉਹ ਮੈਡਮ ਨਾਲ ਬਿਰਧ ਆਸ਼ਰਮ ਵਿੱਚ ਫਲ ਤੇ ਗਰਮ ਕੱਪੜੇ ਵੰਡਣ ਗਈ ਸੀ। ਬਿਰਧ ਆਸ਼ਰਮ ਦੇ ਸੰਚਾਲਕ ਸਾਹਮਣੇ ਮੈਡਮ ਅੱਖਾਂ ਵਿੱਚ ਅੱਥਰੂ ਭਰਦੇ ਬੋਲੇ ਸੀ, "ਇਹ ਕਿਹੋ ਜਿਹੀ ਔਲਾਦ ਹੈ ਜੋ ਆਪਣੇ ਮਾਂ-ਬਾਪ ਨੂੰ ਨਾਲ ਨਹੀਂ ਰੱਖ ਸਕਦੇ?" ਕਮਲਾ ਬਾਈ ਦੇ ਮੂੰਹੋਂ ਆਪ ਮੁਹਾਰੇ ਹੀ ਨਿਕਲਿਆ, "ਉਫ਼, ਹੇ ਭਗਵਾਨ!" ਕਮਲਾ ਬਾਈ ਨੇ ਕੋਠੀ ਦਾ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਾਇਆ ਤੇ ਅੰਦਰੋਂ ਮੈਡਮ ਨੇ ਮੁਸਕਰਾਉਂਦੇ ਹੋਏ ਦਰਵਾਜ਼ਾ ਖੋਲ੍ਹਿਆ ਤੇ ਕਿਹਾ, "ਤੂੰ ਕਦੋਂ ਕੁ ਆਈ?" ਜਿਵੇਂ ਪੁੱਛ ਰਹੀ ਹੋਵੇ, ਤੂੰ ਸਾਡੀਆਂ ਗੱਲਾਂ ਤਾਂ ਨਹੀਂ ਸੁਣੀਆਂ? "ਮੈਡਮ ਜੀ, ਹੁਣੇ ਹੀ ਆਈ ਹਾਂ," ਗਹਿਰੀ ਮੁਸਕਰਾਹਟ ਨਾਲ ਕਮਲਾ ਬਾਈ ਨੇ ਕਿਹਾ। ਧੰਨਵਾਦ ਦੋਸਤੋ।